ਪੰਜਾਬ ਭਰ ਦੇ ਵਿੱਚ ਸਾਰੇ ਹੀ ਪਾਸੇ ਧੁੰਦ ਦੀ ਇੱਕ ਚਿੱਟੀ ਚਾਦਰ ਦਿਖਾਈ ਦੇ ਰਹੀ ਹੈ। ਇਹ ਚਿੱਟੀ ਚਾਦਰ ਠੰਡ ਦੀ ਚਿੱਟੀ ਚਾਦਰ ਹੈ ਜਾਂ ਠੰਡ ਵਾਲੀ ਧੁੰਦ ਦੀ ਚਿੱਟੀ ਚਾਦਰ ਹੈ, ਇਸ ਬਾਰੇ ਮੌਸਮ ਵਿਗਿਆਨੀਆਂ ਦੇ ਨਾਲ ਗੱਲਬਾਤ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਇਸ ਵਾਰ ਮੌਸਮ ਨੇ ਪਿਛਲੇ ਚੁਰੰਜਾ ਸਾਲਾਂ ਦਾ ਰਿਕਾਰਡ ਤੋੜ ਦਿੱਤਾ ਹੈ। ਦਿਨ ਦੇ ਵਿੱਚ ਤਾਪਮਾਨ ਘੱਟ ਹੁੰਦਾ ਹੈ, ਇਸ ਦੇ ਲਈ ਇਸ ਵਾਰ ਠੰਡ ਦਾ ਜੋ ਮੌਸਮ ਹੈ ਉਸ ਦੇ ਆਉਣ ਦੇ ਵਿੱਚ ਦੇਰੀ ਹੋ ਰਹੀ ਹੈ। ਔਰ ਜੇਕਰ ਗੱਲ ਕਰੀਏ ਤਾਂ ਅੱਜ ਕੱਲ੍ਹ ਜੋ ਮੌਸਮ ਚੱਲ ਰਿਹਾ ਪੰਜਾਬ ਦੇ ਵਿੱਚ, ਇੱਕ ਸਮੋਗ ਹੈ ਔਰ ਇਸ ਸਮੋਗ ਦੇ ਕਾਰਨ ਲੋਕਾਂ ਨੂੰ ਸਾਹ ਲੈਣ ਦੇ ਵਿੱਚ ਦਿੱਕਤ ਹੋ ਰਹੀ ਹੈ, ਗਲੇ ਦੇ ਵਿੱਚ ਖਰਾਸ਼ ਅਤੇ ਅੱਖਾਂ ਦੇ ਵਿੱਚ ਜਲਨ ਦੀ ਸਮੱਸਿਆ ਪੈਦਾ ਹੋ ਰਹੀ ਹੈ, ਲੋਕ ਪਰੇਸ਼ਾਨ ਹੋ ਰਹੇ ਨੇ। ਬੀਤੀ ਰਾਤ ਦੀ ਜੇਕਰ ਗੱਲ ਕਰੀਏ ਤਾਂ ਬੀਤੀ ਸ਼ਾਮ ਨੂੰ ਪੰਜਾਬ ਭਰ ਦੇ ਵਿੱਚ ਇੱਕ ਬਹੁਤ ਹੀ ਸੰਘਣੀ ਧੁੰਦ ਦੇਖਣ ਨੂੰ ਮਿਲੀ ਹੈ। ਇਹ ਸਮੋਗ ਹੈ ਜਾਂ ਧੁੰਦ ਹੈ, ਇਸ ਦੇ ਬਾਰੇ ਮੌਸਮ ਵਿਗਿਆਨੀਆਂ ਦਾ ਕਹਿਣਾ ਹੈ ਕਿ ਹਜੇ ਜੋ ਸਰਦੀ ਹੈ ਉਸ ਦੇ ਆਉਣ ਦੇ ਵਿੱਚ ਦੇਰੀ ਹੈ। ਇਹ ਜੋ ਪਰਾਲੀ ਦੇ ਧੂਏ ਦੇ ਨਾਲ ਜੋ ਮੌਸਮ ਦੇ ਵਿੱਚ ਸਮੋਗ ਹੋ ਸਕਦੀ ਹੈ ਔਰ ਇਸ ਦੇ ਨਾਲ ਲੋਕਾਂ ਦੀ ਸਿਹਤ ਦੇ ਉੱਪਰ ਅਸਰ ਪੈ ਰਿਹਾ ਹੈ। ਲੋਕਾਂ ਨੂੰ ਗਲੇ ਦੇ ਵਿੱਚ ਖਰਾਸ਼ ਹੋ ਰਹੀ ਹੈ, ਖਾਂਸੀ ਦੀ ਸਮੱਸਿਆ ਪੈਦਾ ਹੋ ਰਹੀ ਹੈ ਔਰ ਅੱਖਾਂ ਦੇ ਵਿੱਚ ਜਲਨ ਦੀ ਸਮੱਸਿਆ ਪੈਦਾ ਹੋ ਰਹੀ ਹੈ। ਔਰ ਜੇਕਰ ਗੱਲ ਕਰੀਏ ਤਾਂ ਅੱਜ ਸਵੇਰੇ ਵੀ ਇੱਕ ਧੁੰਦ ਦੀ ਚਿੱਟੀ ਚਾਦਰ ਦੇਖਣ ਨੂੰ ਮਿਲੀ ਹੈ। ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਇਹ ਚਿੱਟੀ ਧੁੰਦ ਦੀ ਚਾਦਰ ਦੇਖਣ ਨੂੰ ਮਿਲੀ ਹੈ ਔਰ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਵੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਿਆ ਹੈ।
ਇਹਨਾਂ ਦਿਨਾਂ ਦੇ ਵਿੱਚ ਜੇ ਅਸੀਂ ਟੈਂਪਰੇਚਰ ਕੰਡੀਸ਼ਨਸ ਦੇਖੀਏ ਤਾਂ ਡੇ ਟਾਈਮ ਟੈਂਪਰੇਚਰ ਤਾਂ ਨਾਰਮਲ ਚੱਲ ਰਿਹਾ, ਪਰ ਨਾਈਟ ਟਾਈਮ ਟੈਂਪਰੇਚਰ ਨਾਰਮਲ ਤੋਂ ਕਾਫੀ ਉੱਪਰ ਚੱਲ ਰਿਹਾ ਹੈਗਾ। ਜਿਵੇਂ ਅੱਜ ਦਾ ਜਿਹੜਾ ਨਾਈਟ ਟਾਈਮ ਟੈਂਪਰੇਚਰ ਵੀ ਨਾਰਮਲ ਤੋਂ ਸੱਤ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਉੱਪਰ ਹੈ, ਜਿਹੜਾ ਕਿ ਉੱਨੀ ਸੌ ਸੱਤਰ ਤੋਂ ਲੈ ਕੇ ਹੁਣ ਤੱਕ ਦਾ ਹਾਈਐਸਟ ਅੱਜ ਦਾ ਨਾਈਟ ਟਾਈਮ ਟੈਂਪਰੇਚਰ ਰਿਕਾਰਡ ਕੀਤਾ ਗਿਆ ਹੈ। ਔਰ ਪਿਛਲੇ ਚਾਰ ਪੰਜ ਦਿਨਾਂ ਤੋਂ ਵੀ ਇਸ ਤਰ੍ਹਾਂ ਦੀਆਂ ਹੀ ਕੰਡੀਸ਼ਨਸ ਬਣੀਆਂ ਹੋਈਆਂ ਨੇ, ਕਿਉਂਕਿ ਰੀਜਨ ਦੇ ਉੱਪਰ ਜਿਹੜੀ ਸਮੋਗ ਦੀ ਬੜੀ ਥਿਕ ਲੇਅਰ ਜਿਹੜੀ ਲੇਅਰ ਇੱਕ ਬਣੀ ਹੋਈ ਹੈ, ਸੋ ਉਹਦੇ ਕਰਕੇ ਨਾਈਟ ਟਾਈਮ ਟੈਂਪਰੇਚਰ ਦੇ ਵਿੱਚ ਅਸੀਂ ਗਿਰਾਵਟ ਨਹੀਂ ਆਬਜ਼ਰਵ ਕਰ ਰਹੇ। ਔਰ ਆਉਣ ਵਾਲੇ ਦਿਨਾਂ ਵਿੱਚ ਵੈਦਰ ਦੇਖੀਏ ਤਾਂ ਬਾਰਿਸ਼ ਦੀ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਪ੍ਰੈਡਿਕਸ਼ਨ ਨਹੀਂ ਹੈ, ਪਰ ਫੌਗੀ ਕੰਡੀਸ਼ਨਸ ਜ਼ਰੂਰ ਰਹਿ ਸਕਦੀਆਂ ਨੇ। ਔਰ ਇਹਦੇ ਵਾਸਤੇ ਆਈਐਮਡੀ ਵੱਲੋਂ ਪੰਦਰਾਂ ਤਰੀਕ ਤੱਕ ਜਿਹੜਾ ਡੈਂਸ ਫੌਗ ਦਾ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ ਹੈ। ਔਰ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਦੇ ਵਿੱਚ ਅਸੀਂ ਸਾਰਿਆਂ ਨੂੰ ਇਹੀ ਸਲਾਹ ਦੇ ਰਹੇ ਹਾਂ, ਕਿਉਂਕਿ ਸਮੋਗੀ ਕੰਡੀਸ਼ਨਸ ਬੜੀਆਂ ਸਟੇਬਲ ਵੈਦਰ ਕੰਡੀਸ਼ਨਸ ਬਣੀਆਂ ਹੋਈਆਂ ਨੇ, ਸੋ ਇਹਨਾਂ ਦਾ ਸਾਰਿਆਂ ਨੂੰ ਧਿਆਨ ਰੱਖਣਾ ਚਾਹੀਦਾ, ਕਿਉਂਕਿ ਇਹਦੇ ਬੜੇ ਹੈਲਥ ਇੰਪੈਕਟਸ ਵੀ ਹੁੰਦੇ ਨੇ। ਸੋ ਡਾਇਰੈਕਟ ਐਕਸਪੋਜ਼ਰ ਸਾਰਿਆਂ ਨੂੰ ਥੋੜਾ ਅਵੋਇਡ ਕਰਨਾ ਚਾਹੀਦਾ, ਜਿੰਨਾ ਹੋ ਸਕੇ ਇਨਡੋਰ ਰਹਿਣਾ ਚਾਹੀਦਾ। ਔਰ ਸੈਕੰਡਲੀ ਕਿਉਂਕਿ ਵਿਜ਼ੀਬਿਲਿਟੀ ਵੀ ਕਾਫੀ ਘਟੀ ਹੋਈ ਹੈਗੀ ਹੈ, ਸੋ ਸਾਰਿਆਂ ਨੂੰ ਟਰੈਵਲ ਪਲਾਨਸ ਵੀ ਇਹਦੇ ਮੁਤਾਬਕ ਹੀ ਬਣਾਉਣੇ ਚਾਹੀਦੇ ਨੇ।
ਤੇ ਬਾਰਿਸ਼ ਦੇ ਕੀ ਚਾਂਸਸ ਨੇ?
ਜੀ, ਫੌਗੀ ਕੰਡੀਸ਼ਨਸ ਪੰਦਰਾਂ ਤਰੀਕ ਤੱਕ ਰਹਿ ਸਕਦੀਆਂ ਨੇ, ਕਿਉਂਕਿ ਆਈਐਮਡੀ ਵੱਲੋਂ ਪੰਦਰਾਂ ਤਰੀਕ ਤੱਕ ਜਿਹੜਾ ਫੌਗ ਵਾਸਤੇ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ ਹੈ। ਔਰ ਬਾਰਿਸ਼ ਦੀ ਫਿਲਹਾਲ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਪ੍ਰੈਡਿਕਸ਼ਨ ਨਹੀਂ ਹੈ। ਬਿਲਕੁਲ ਜੀ, ਕਿਉਂਕਿ ਟੈਂਪਰੇਚਰ ਰਾਤ ਦਾ ਘਟਣ ਵਾਸਤੇ ਕਲੀਅਰ ਸਕਾਈ ਕੰਡੀਸ਼ਨਸ ਚਾਹੀਦੀਆਂ ਹੁੰਦੀਆਂ ਨੇ, ਪਰ ਹੁਣ ਕਿਉਂਕਿ ਜਿਹੜੀ ਸਮੋਗ ਦੀ ਥਿਕ ਲੇਅਰ ਬਣੀ ਹੋਈ ਹੈ, ਉਹਦੇ ਕਰਕੇ ਜਿਹੜਾ ਰਾਤ ਦਾ ਟੈਂਪਰੇਚਰ ਨਹੀਂ ਘਟ ਰਿਹਾ, ਕਿਉਂਕਿ ਰਾਤ ਨੂੰ ਜਿਹੜੀ ਰੇਡੀਏਸ਼ਨ ਕੂਲਿੰਗ ਹੋਣੀ ਆ, ਰੇਡੀਏਸ਼ਨ ਉੱਪਰਲੀਆਂ ਲੇਅਰਸ ਦੇ ਵਿੱਚ ਜਾਣੀ ਹੁੰਦੀ ਆ, ਕਿਉਂਕਿ ਥਿਕ ਲੇਅਰ ਜ਼ਮੀਨ ਦੇ ਨੇੜੇ ਹੀ ਬਣੀ ਹੋਈ ਹੈ, ਸੋ ਉਹਦੇ ਕਰਕੇ ਜਿਹੜੀ ਉਹ ਰੇਡੀਏਸ਼ਨ ਨਹੀਂ ਜਾ ਰਹੀ ਔਰ ਜਿਹੜਾ ਟੈਂਪਰੇਚਰ ਦੇ ਵਿੱਚ ਗਿਰਾਵਟ ਅਸੀਂ ਨਾਈਟ ਟਾਈਮ ਦੇ ਵਿੱਚ ਨਹੀਂ ਆਬਜ਼ਰਵ ਕਰ ਰਹੇ।